ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਇੱਕ ਵਾਰੀ ਫੇਰ ਲੈ ਕੇ ਆਈ ਹਾਂ ਮੋਸਟ ਇੰਪੋਰਟੈਂਟ GK class ਲੈ ਕੇ। ਇਹ ਕਲਾਸ ਸਪੈਸ਼ਲ ਪੰਜਾਬ ਸੇਵਾਦਾਰ, ਚੌਕੀਦਾਰ ਭਰਤੀ ਨਿਕਲੀ ਆ, ਉਸ ਦੇ ਲਈ ਹੈ। ਆਪਣਾ ਅੱਜ ਦਾ ਟੌਪਿਕ ਹੈਗਾ ਗਾ ਪੰਜਾਬ ਦੇ ਅਹਿਮ ਤੱਥ, important fact about Punjab. Video ਨੂੰ ਐਂਡ ਤੱਕ ਦੇਖਣਾ, ਸਾਰੇ ਕੁਐਸਚਨ ਇੰਪੋਰਟੈਂਟ ਨੇ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈਗਾ, ਨਵੇਂ ਪੰਜਾਬ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਨਵੇਂ ਪੰਜਾਬ ਦੀ ਜਿਹੜੀ ਸਥਾਪਨਾ 1 ਨਵੰਬਰ 1966 ਨੂੰ ਹੋਈ ਸੀ। 1 ਨਵੰਬਰ 1966 ਦਾ ਅਜਿਹਾ ਦਿਨ ਸੀ ਜਿਸ ਦਿਨ ਪੰਜਾਬ ਦੇ ਤਿੰਨ ਟੋਟੇ ਕੀਤੇ ਗਏ ਸੀ। ਪੰਜਾਬ ਦੇ ਵਿੱਚੋਂ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਆ ਜਿਹੜਾ ਕੱਢੇ ਗਏ ਸੀ, ਤਾਂ ਇਸ ਨੂੰ ਪੰਜਾਬ ਪੁਨਰਗਠਨ ਦਾ ਜਿਹੜਾ ਨਾਂ ਦਿੱਤਾ ਗਿਆ ਸੀ। ਇਸ ਘਟਨਾ ਨੂੰ ਅੱਜ 56 ਸਾਲ ਹੋ ਚੁੱਕੇ ਹਨ। ਇਹ ਸਾਰੇ ਫੈਕਟ ਆ ਜਿਹੜਾ ਇੰਪੋਰਟੈਂਟ ਗੱਲਾਂ ਨੇ, ਤੁਸੀਂ ਕਾਪੀ 'ਤੇ ਨੋਟ ਕਰਦੇ ਜਾਣਾ। ਨੈਕਸਟ ਕੁਐਸਚਨ ਕਰਦੇ ਆਪਾਂ, ਪੰਜਾਬ ਦਾ ਖੇਤਰਫਲ ਕਿੰਨਾ ਹੈ? ਤਾਂ ਅੱਜ ਦੇ ਸਮੇਂ ਪੰਜਾਬ ਦਾ ਖੇਤਰਫਲ ਆ ਜਿਹੜਾ 50,362 ਵਰਗ ਕਿਲੋਮੀਟਰ ਹੈ। ਪੰਜਾਬ ਆ ਜਿਹੜਾ ਉਹ ਭਾਰਤ ਦੇ ਵਿੱਚ ਉੱਤਰ ਪੱਛਮ ਵਿੱਚ ਹੈ। ਅਗਲਾ ਕੁਐਸਚਨ, ਪੰਜਾਬ ਦੀ ਰਾਜਧਾਨੀ ਤੇ ਰਾਜ ਭਾਸ਼ਾ ਕਿਹੜੀ ਹੈ? ਪੰਜਾਬ ਦੀ ਰਾਜਧਾਨੀ ਹੈ ਜਿਹੜੀ ਉਹ ਚੰਡੀਗੜ੍ਹ ਹੈ ਤੇ ਪੰਜਾਬ ਦੀ ਰਾਜ ਭਾਸ਼ਾ ਗੀ ਜਿਹੜੀ ਉਹ ਪੰਜਾਬੀ ਹੈ। ਕੁਐਸਚਨ ਇਹ ਵੀ ਇੰਪੋਰਟੈਂਟ ਹੈ ਕਿ ਪੰਜਾਬ ਦੀ ਰਾਜਧਾਨੀ ਜਿਹੜੀ ਚੰਡੀਗੜ੍ਹ ਆ, ਉਹ ਕਦੋਂ ਬਣੀ ਸੀ? 1950 ਵਿੱਚ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਆ ਜਿਹੜਾ ਘੋਸ਼ਿਤ ਕੀਤਾ ਸੀ। ਐਕਸਟਰਾ ਫੈਕਟ ਦੱਸਦੀ ਹਾਂ ਜਿਹੜੇ ਫਰੈਂਡਸ, ਉਹ ਵੀ ਨੋਟ ਕਰ ਲਿਆ ਕਰੋ। ਨੈਕਸਟ ਕੁਐਸਚਨ ਕਰਦੇ ਹਾਂ, ਪੰਜਾਬ ਦੀ ਆਬਾਦੀ ਕਿੰਨੀ ਹੈ? ਤਾਂ ਪੰਜਾਬ ਦੀ ਆਬਾਦੀ ਹੈ ਜਿਹੜੀ 3.17 ਕਰੋੜ ਹੈ। ਹੁਣ ਆਪਾਂ ਪੰਜਾਬ ਦੇ ਵਿੱਚ ਧਰਮਾਂ ਦੀ ਆਬਾਦੀ ਕਿੰਨੀ ਕਿੰਨੀ ਹੈ, ਉਹ ਪੜ੍ਹ ਲੈਂਦੇ ਹਾਂ। ਪੰਜਾਬ ਦੇ ਵਿੱਚ ਸਿੱਖ ਆਬਾਦੀ ਕਿੰਨੀ? ਤਾਂ ਆਨਸਰ ਆਊਗਾ 57.69%। ਨੈਕਸਟ ਹੈਗਾ, ਪੰਜਾਬ ਦੇ ਵਿੱਚ ਹਿੰਦੂ ਧਰਮ ਦੀ ਆਬਾਦੀ ਕਿੰਨੀ ਆ? 38.49%। ਮੁਸਲਮਾਨ ਆਬਾਦੀ ਕਿੰਨੀ ਆ? 1.93%। ਈਸਾਈ ਧਰਮ ਦੀ ਆਬਾਦੀ ਕਿੰਨੀ ਆ? 1.26%। ਜੈਨ ਧਰਮ ਦੀ ਆਬਾਦੀ ਕਿੰਨੀ ਆ? 0.16%। ਤੇ ਬੋਧੀ ਧਰਮ ਦੀ ਆਬਾਦੀ ਕਿੰਨੀ ਆ? 0.12%। ਫਰੈਂਡਸ, ਇਹ ਸਾਰਾ ਕੁਝ ਤੁਸੀਂ ਨੇ ਯਾਦ ਰੱਖਣਾ, ਇੰਪੋਰਟੈਂਟ ਨੇ ਸਾਰਾ ਕੁਝ। ਨੈਕਸਟ ਕੁਐਸਚਨ ਕਰਦੇ ਹਾਂ ਆਪਾਂ, ਪੰਜਾਬ ਦੇ ਵਿੱਚ ਆਬਾਦੀ ਘਣਤਾ ਕਿੰਨੀ ਹੈ? ਤਾਂ ਪੰਜਾਬ ਦੇ ਵਿੱਚ ਆਬਾਦੀ ਘਣਤਾ 551 ਪ੍ਰਤੀ ਵਰਗ ਕਿਲੋਮੀਟਰ ਹੈ। ਕੁਐਸਚਨ ਹੈਗਾ ਆਪਣਾ, ਸਭ ਤੋਂ ਵੱਧ ਆਬਾਦੀ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਆਨਸਰ ਹੈਗਾ ਲੁਧਿਆਣਾ। ਲੁਧਿਆਣੇ ਜ਼ਿਲ੍ਹੇ ਦੀ ਆਬਾਦੀ ਹੈ ਜਿਹੜੀ ਘਣਤਾ, ਉਹ ਸਾਰਿਆਂ ਨਾਲੋਂ ਜ਼ਿਆਦਾ ਹੈ। ਨੈਕਸਟ ਹੈਗਾ, ਸਭ ਤੋਂ ਘੱਟ ਆਬਾਦੀ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਤਾਂ ਸਭ ਤੋਂ ਘੱਟ ਆਬਾਦੀ ਘਣਤਾ ਮੁਕਤਸਰ ਜ਼ਿਲ੍ਹੇ ਦੀ ਹੈ। ਨੈਕਸਟ ਕੁਐਸਚਨ, ਸਭ ਤੋਂ ਵੱਡਾ ਜ਼ਿਲ੍ਹਾ ਜਨਸੰਖਿਆ ਪੱਖੋਂ ਕਿਹੜਾ ਹੈ? ਤਾਂ ਲੁਧਿਆਣਾ। ਤੁਸੀਂ ਨੇ ਫਰੈਂਡਸ ਯਾਦ ਰੱਖਣਾ ਵੀ ਸਭ ਤੋਂ ਵੱਧ ਆਬਾਦੀ ਘਣਤਾ ਵੀ ਲੁਧਿਆਣੇ ਦੀ ਹੈ ਅਤੇ ਜਨਸੰਖਿਆ ਵੀ ਸਭ ਤੋਂ ਜ਼ਿਆਦਾ ਲੁਧਿਆਣੇ ਦੀ ਹੈ। ਸਭ ਤੋਂ ਜ਼ਿਲ੍ਹਾ ਜਿਹੜਾ ਛੋਟਾ ਗਾ ਜਨਸੰਖਿਆ ਪੱਖੋਂ ਕਿਹੜਾ ਹੈ? ਸਭ ਤੋਂ ਛੋਟਾ ਜ਼ਿਲ੍ਹਾ ਜਿਹੜਾ ਜਨਸੰਖਿਆ ਪੱਖੋਂ ਬਰਨਾਲਾ ਹੈ। ਨੈਕਸਟ ਕੁਐਸਚਨ, ਪੰਜਾਬ ਦੀ ਸਾਖਰਤਾ ਦਰ ਕਿੰਨੀ ਹੈ? ਤਾਂ ਪੰਜਾਬ ਦੀ ਸਾਖਰਤਾ ਦਰ 75.8% ਹੈ। ਹੁਣ ਆਪਾਂ ਇਹ ਪੜ੍ਹ ਲੈਂਦੇ ਹਾਂ ਵੀ ਪੰਜਾਬ ਦੇ ਵਿੱਚ ਮਰਦ ਅਤੇ ਇਸਤਰੀ ਦੀ ਸਾਖਰਤਾ ਦਰ ਕਿੰਨੀ ਹੈ। ਮਰਦ ਦੀ ਸਾਖਰਤਾ ਦਰ ਹੈਗੀ ਆ 80.4%, ਇਸਤਰੀ ਦੀ ਸਾਖਰਤਾ ਦਰ ਹੈਗੀ ਆ 70.7%। ਇੰਪੋਰਟੈਂਟ ਨੇ। ਨੈਕਸਟ ਹੈਗੇ ਆ ਕੁਐਸਚਨ ਆਪਣਾ, ਸਭ ਤੋਂ ਵੱਧ ਸਾਖਰਤਾ ਦਰ ਕਿਹੜੇ ਜ਼ਿਲ੍ਹੇ ਦੀ ਹੈ? ਤਾਂ ਸਭ ਤੋਂ ਵੱਧ ਸਾਖਰਤਾ ਦਰ, ਮਤਲਬ ਪੜ੍ਹੇ ਲਿਖੇ ਲੋਕ ਨੇ ਜਿਹੜੇ, ਉਹ ਹੁਸ਼ਿਆਰਪੁਰ ਦੇ ਵਿੱਚ ਨੇ। ਹੁਸ਼ਿਆਰਪੁਰ ਦੀ ਸਾਖਰਤਾ ਦਰ ਹੈਗੀ ਆ 86.6%। ਨੈਕਸਟ ਕੁਐਸਚਨ ਆਪਣਾ, ਸਭ ਤੋਂ ਘੱਟ ਸਾਖਰਤਾ ਦਰ ਕਿਹੜੇ ਜ਼ਿਲ੍ਹੇ ਦੀ ਹੈ? ਸਭ ਤੋਂ ਘੱਟ ਪੜ੍ਹਿਆ ਲਿਖਿਆ ਜਿਹੜਾ ਹੈਗਾ ਗਾ ਮਾਨਸਾ। ਇਹਦੀ ਸਾਖਰਤਾ ਦਰ ਕਿੰਨੀ ਹੈ? 61.8%। ਨੈਕਸਟ ਕੁਐਸਚਨ ਹੈਗਾ ਆਪਣਾ, ਨਵੇਂ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸੀ? ਤਾਂ ਨਵੇਂ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਗੁਰਮੁਖ ਸਿੰਘ ਮੁਸਾਫਰ ਸੀ। ਨਵਾਂ ਪੰਜਾਬ ਕਿਹੜਾ ਸੀ? ਜਿਹੜਾ 1 ਨਵੰਬਰ 1966 ਨੂੰ ਬਣਿਆ ਸੀ। ਨੈਕਸਟ ਹੈਗਾ, ਨਵੇਂ ਪੰਜਾਬ ਦੇ ਪਹਿਲੇ ਰਾਜਪਾਲ ਕੌਣ ਸੀ? ਤਾਂ ਨਵੇਂ ਪੰਜਾਬ ਦੇ ਰਾਜਪਾਲ ਹੈਗੇ ਸੀ ਧਰਮਵੀਰ ਸਿੰਘ। ਨਵੇਂ ਪੰਜਾਬ ਦਾ ਪਹਿਲਾ ਵਿਧਾਨ ਸਭਾ ਦਾ ਸਪੀਕਰ ਕੌਣ ਸੀ? ਨਵੇਂ ਪੰਜਾਬ ਦਾ ਪਹਿਲਾ ਵਿਧਾਨ ਸਭਾ ਦਾ ਸਪੀਕਰ ਹਰਬੰਸ ਸਿੰਘ ਸੀ। ਨੈਕਸਟ ਕੁਐਸਚਨ ਹੈਗਾ, ਪਹਿਲਾ ਰਾਸ਼ਟਰਪਤੀ ਰਾਜ ਕਿਹੜੇ ਸੰਨ ਦੇ ਵਿੱਚ ਲਾਗੂ ਹੋਇਆ ਸੀ? ਤਾਂ ਪਹਿਲਾ ਰਾਸ਼ਟਰਪਤੀ ਰਾਜ ਆ ਜਿਹੜਾ ਜੂਨ 1951 ਦੇ ਵਿੱਚ ਲਾਗੂ ਹੋਇਆ ਸੀ। ਨੈਕਸਟ ਕੁਐਸਚਨ ਹੈਗਾ, ਸਭ ਤੋਂ ਪਹਿਲਾਂ ਕਿਹੜੇ ਰਾਜ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਿਆ ਸੀ? ਇੰਪੋਰਟੈਂਟ ਹੈ ਬਹੁਤ, ਨੋਟ ਕਰਨਾ। ਤਾਂ ਆਨਸਰ ਹੈਗਾ ਪੰਜਾਬ। ਕੁਐਸਚਨ ਹੈਗਾ ਗਾ ਵੀ ਹੁਣ ਤੱਕ ਪੰਜਾਬ ਦੇ ਵਿੱਚ 8 ਵਾਰ ਜਿਹੜਾ ਰਾਸ਼ਟਰਪਤੀ ਸ਼ਾਸਨ ਲੱਗ ਚੁੱਕਿਆ ਗਾ। ਪੰਜਾਬ ਦੇ ਵਿੱਚ ਲਗਭਗ 9-10 ਸਾਲ ਆ ਜਿਹੜਾ ਰਾਸ਼ਟਰਪਤੀ ਰਾਜ ਲੱਗਿਆ। ਆਪਣੀ ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਹੈ। ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਆਪਣੀ ਕਾਪੀ 'ਤੇ ਨੋਟ ਕਰਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।